ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਇਹਨਾਂ ਨੇ ਡੀਸੀ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਕੇ ਇਹਨਾਂ ਨੇ ਪਹਿਲਾਂ ਅੱਗ ਲਾਈ। ਮੈਂ ਇਹ ਮੱਕੀ ਚਾਰ ਵਾਸਤੇ ਬੀਜੀ ਸੀ 4 ਕਿੱਲੇ, ਉਹਦਾ 4 ਕਿੱਲੇ ਬੰਨ੍ਹਦੇ ਨੇ 5-5 6-6 ਖੇਲਾਂ ਇਹਨਾਂ ਨੇ ਸਾੜ ਦਿੱਤੀਆਂ। ਮੈਂ ਪ੍ਰਸ਼ਾਸਨ ਅੱਗੇ ਅਪੀਲ ਕੀਤੀ, ਪਰ ਪ੍ਰਸ਼ਾਸਨ ਨੇ ਮੇਰੀ ਕੋਈ ਕਿਸੇ ਤਰ੍ਹਾਂ ਗੱਲ ਨਹੀਂ ਸੁਣੀ। ਮੇਰੇ ਕੋਲ ਅਜੇ ਵੀ ਦਰਖਾਸਤ ਲਿਖੀ ਹੋਈ, ਉਹਦੀ ਨਕਲ ਪਈ ਹੈ। ਸਾਡਾ ਕੋਈ ਪ੍ਰਸ਼ਾਸਨ ਨੇ ਮੰਨ ਲਓ ਉਹਨਾਂ ਨੂੰ ਕੋਈ ਆਏ ਨੇ, ਆਣ ਕੇ ਗੇੜਾ ਬੁਲਾ ਕੇ ਚਲੇ ਗਏ ਨੇ, ਘਰ ਸਨ ਉਹਨਾਂ ਨੂੰ ਕੋਈ ਮੰਨ ਲਓ ਵੀ ਇਹਨਾਂ ਲੈ ਕੇ ਨਹੀਂ ਗਏ ਨਾਲ, ਵੀ ਕੋਈ ਇਹਨਾਂ ਤੇ ਕਾਨੂੰਨੀ ਕਾਰਵਾਈ ਨਹੀਂ ਕੀਤੀ। ਉਸ ਮੱਦੇ ਨਜ਼ਰ ਰੱਖ ਕੇ ਇਹਨਾਂ ਨੇ ਮੁੜ ਕੇ ਇਹਨਾਂ ਨੂੰ ਆਖਿਆ ਵੀ ਸਾਡਾ ਕੀ ਕਰ ਲੈਣਗੇ। ਇਹ ਮੈਂ ਰਾਤ ਮੈਂ ਸ਼ਹਿਰ ਮੇਰੇ ਕੋਈ ਸੱਜਣ ਨੇ ਰਿਸ਼ਤੇਦਾਰ ਆਏ ਸਨ, ਉਹਨਾਂ ਨੇ ਗੱਡੀ ਕੋਈ ਲੈਣੀ ਸੀ ਤੇ ਮੈਂ ਉਹਨਾਂ ਨਾਲ ਰਾਤ 9:30 ਵਜੇ ਫਿਰੋਜ਼ਪੁਰ ਸ਼ਹਿਰ ਤੋਂ ਗਿਆ। ਜਾਂਦਿਆਂ ਨੂੰ ਇਹ ਮੇਰੀ ਹਵੇਲੀ ਦੇ ਮੈਂ ਬਾਹਰ ਬੈਠਾ, ਉੱਥੇ ਨਾ ਮੇਰੀ ਹਵੇਲੀ ਦੇ ਦੁਆਲੇ ਡਿੱਕ ਲਾ ਕੇ ਗੰਦੇ ਬਿੱਲੇ ਗਾਣੇ ਲਾ ਕੇ ਸਾਨੂੰ ਵਾਹਵਾ ਚਿਰ ਪਰਿਵਾਰ ਨੂੰ ਟਾਰਗੇਟ ਕਰਦੇ ਰਹੇ। ਓਨੇ ਚਿਰ ਨੂੰ ਮੈਂ ਸ਼ਹਿਰੋਂ ਚਲਾ ਗਿਆ ਤੇ ਮੈਨੂੰ ਉਹਨਾਂ ਦੱਸਿਆ। ਮੈਂ ਆਖਿਆ ਚੱਲ ਕੋਈ ਗੱਲ ਨਹੀਂ, ਜੋ ਕਰ ਲਿਆ ਨੇ ਠੀਕ ਹੈ। ਸਵੇਰੇ ਕੋਈ ਬੰਦੇ ਮੋਤਬਾਰਾਂ ਨੂੰ ਜਿਨ੍ਹਾਂ ਨੇ ਵਿੱਚ ਪੈ ਕੇ ਫੈਸਲਾ ਕਰਾਇਆ ਸੀ ਸਾਡਾ, ਅਜੇ ਕੋਈ ਸਾਡਾ ਪੱਕਾ ਰਾਜੀਨਾਮਾ ਨਹੀਂ ਕੋਈ ਲਿਖਿਆ ਨਹੀਂ ਸੀ ਗਿਆ। ਵੈਸੇ ਪੰਚਾਇਤ ਨੇ ਉਹਨਾਂ ਨੂੰ ਆਖਿਆ ਵੀ ਚੱਲ ਤੁਸੀਂ ਗਲਤ ਕੀਤਾ ਹੈ, ਪਰ ਇਹਨਾਂ ਨੇ ਫੇਰ ਆਣ ਕੇ ਸਾਡਾ ਟਰੈਕਟਰ ਬਾਹਰ ਖੜ੍ਹਾ ਸੀ, ਉਹਦੇ ਵਿੱਚ ਲਿਆ ਕੇ ਟਰੈਕਟਰ ਮਾਰਿਆ, ਭੰਨ ਤੋੜ ਕੀਤੀ, ਗਾਲੀ ਗਲੋਚ ਕੀਤਾ, ਇੱਟ ਰੋੜਾ ਚਲਾਇਆ। ਉਹਦੇ ਨਾਲ ਮੇਰਾ ਕਾਫੀ ਨੁਕਸਾਨ ਤੇ ਮੇਰੇ ਪਿਤਾ ਦਾ ਸੱਟਾਂ ਲੱਗੀਆਂ ਨੇ, ਇੱਕ ਲੱਤ ਤੇ ਸੱਟ ਲੱਗੀ ਆ, ਅੱਖਾਂ ਪੁੰਚਰ ਹੋ ਗਈਆਂ ਨੇ, ਨੱਕ ਦੀ ਹੱਡੀ ਟੁੱਟ ਗਈ ਹੈ, ਮੇਰੇ ਆਪ ਦੋ ਦੰਦ ਟੁੱਟ ਗਏ ਨੇ। ਰਾਤ ਅਸੀਂ ਰੌਲਾ ਰਾਲਾ ਪਾਇਆ, ਫਿਰ ਸਾਡੇ ਪਿੰਡੋਂ ਨਗਰ ਚੋਂ ਗਏ, ਲੋਕਾਂ ਨੇ ਸਾਨੂੰ ਛਡਾਇਆ। ਤੇ ਅਸੀਂ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਕੋਈ ਅਪੀਲ ਦਲੀਲ ਸੁਣੀ ਜਾਵੇ, ਇਹਨਾਂ ਹੁੱਲੜਬਾਜ਼ ਲੋਕਾਂ ਨੂੰ ਕੋਈ ਨੱਥ ਪਾਈ ਜਾਵੇ ਤੇ ਸਾਡਾ ਜਾਨੀ ਮਾਲੀ ਨੁਕਸਾਨ ਤੋਂ ਸਾਡਾ ਬਚਾਅ ਹੋ ਜਾਵੇ।
ਇਹ ਜਿਹੜਾ ਵਾਕਿਆ ਹੋਇਆ ਤੁਹਾਡੇ ਪਿੰਡ ਵੀਰ, ਕੀ ਇਹ ਕਿਹੜਾ ਪਿੰਡ ਹੈ?
ਵੀਰੇ ਪਿੰਡ ਗੈਂਦਰ ਏ, ਮੱਲਾਂ ਵਾਲੇ ਰੋਡ ਦੇ ਨਾਲ ਹੀ। ਤੇ ਇਹ ਨਾ ਅਸੀਂ ਡੱਕਿਆ ਸੀ ਇਹਨੂੰ ਡਿੱਕ ਲਾਉਣ ਤੋਂ, ਮੁੰਡੇ ਮੱਕੀ ਹੈਗੇ ਆ ਤੇ ਉਹਨਾਂ ਨੇ ਡੱਕਿਆ ਡਿੱਕ ਲਾਉਣ ਤੋਂ, ਤੇ ਉਹ ਇਹ ਉਦੋਂ ਚੁੱਪ ਕਰਕੇ ਚੱਲ ਚਲੇ ਗਏ। ਉਸ ਤੋਂ ਬਾਅਦ 'ਚ ਜਦੋਂ ਘਰੇ ਚਲੇ ਗਏ ਤੇ ਉਸ ਤੋਂ ਬਾਅਦ 'ਚ ਫਿਰ ਇਹਨਾਂ ਨੇ ਉਹ ਦੂਜਾ 11, 11:30 ਵਜੇ ਦਾ ਟਾਈਮ ਹੈਗਾ ਸੀਗਾ, ਇਹ ਨਾਲ ਆਦੇ ਮੁੰਡੇ ਮਾਂਡੇ ਮੰਡੀਰ ਇਕੱਠੀ ਕਰਕੇ ਤੇ 20-25 ਜਾਣੇ ਸੀਗੇ, ਇਹ ਆ ਗਏ ਨੇ। ਆ ਕੇ ਤੇ ਇਹਨਾਂ ਨੇ ਡਿੱਕ ਛੱਡਿਆ ਫੁੱਲ, ਅਸ਼ਲੀਲ ਗਾਣੇ ਲਾਉਂਦੇ ਸੀਗੇ, ਇਸ ਕਰਕੇ ਅਸੀਂ ਰੋਕਿਆ ਸੀਗਾ। ਤੇ ਫਿਰ ਇਹਨਾਂ ਅਸ਼ਲੀਲ ਗਾਣੇ ਕਰਕੇ ਇੱਥੇ ਲੈ ਕੇ ਆਏ ਨੇ ਤੇ ਸਾਡਾ ਟਰੈਕਟਰ ਬਾਹਰ ਖਲੋਤਾ ਹੋਇਆ ਸੀਗਾ ਤੇ ਉਹਨੂੰ ਆਣ ਕੇ ਭੰਨਣ ਲੱਗ ਪਏ ਨੇ। ਨਾਲੇ ਪਿੱਛੇ ਮੰਡੀਰ ਲਿਆਈ ਸੀ ਤੇ ਉਹਨਾਂ ਮੱਕੀ ਅੱਗੋਂ ਹਮਲਾ।
ਤੇ ਉਹ ਤੋਂ ਬਾਅਦ ਜਦੋਂ ਉਹ ਮੱਕੀ ਗਾਲਾਂ ਕੱਢ ਕੇ ਇੱਟਾਂ ਰੋੜੇ ਚਲਾਉਣ ਲੱਗ ਪਏ। ਫਿਰ ਜੋ ਡੈਡੀ ਬਾਹਰ ਨਿਕਲਿਆ ਤੇ ਫਿਰ ਟਰੈਕਟਰ ਥੱਲੇ ਮੱਕੀ ਡੈਡੀ 'ਤੇ ਹਮਲਾ ਕੀਤਾ। ਤੇ ਉਹ ਤੋਂ ਬਾਅਦ 'ਚ ਫਿਰ ਜਦੋਂ ਮੱਕੀ ਵਾਹ ਰੌਲਾ ਪੈ ਗਿਆ, ਤੇ ਉਹ ਤੋਂ ਬਾਅਦ 'ਚ ਫਿਰ ਪਿੰਡੋਂ ਲੋਕ ਮੱਕੀ ਭੱਜੇ ਨੇ। ਨਾਲ ਮੱਕੀ ਅਸੀਂ ਆਂਢੀਆਂ ਗੁਆਂਢੀਆਂ ਨੂੰ ਫੋਨ ਕੀਤਾ, ਰਿਸ਼ਤੇਦਾਰਾਂ ਨੂੰ, ਉਹ ਆਏ ਨੇ। ਫਿਰ ਆਣ ਕੇ ਮਾੜਾ ਕੁ ਰੁਕੇ ਨੇ। ਫਿਰ ਜਦੋਂ ਉਹ ਆਏ ਨੇ ਤੇ ਫਿਰ ਭੱਜ ਗਏ ਨੇ ਇੱਥੋਂ। ਭੱਜਦੇ ਭੱਜਦੇ ਉਹਨਾਂ ਨੇ ਕੋਈ 7-8 ਫਾਇਰ ਕੀਤੇ ਨੇ ਤੇ ਐਂ ਨੂੰ ਨਿਕਲ ਗਏ ਨੇ, ਖੇਤੋਂ ਖੇਤੀ ਹੋ ਗਏ ਨੇ। ਤੇ ਉਹ ਬਾਪੂ ਦੇ ਵੀ ਸੱਟਾਂ ਮਾਰੀਆਂ ਮੱਕੀ ਵਾ, ਉਹਨਾਂ ਦੇ ਸਿਰ 'ਤੇ ਵੱਜੀ ਮੱਕੀ ਸੱਟ ਤੇ ਡੈਡੀ ਦੇ ਵੀ ਲੱਗੀਆਂ ਸੱਟਾਂ। ਤੇ ਬਸ ਇਹ ਪਿੱਛੇ 4-5 ਦਿਨ ਹੋਏ ਨੇ ਤੇ ਪਿੰਡ ਦੇ ਵਿੱਚ ਵੀ ਇਹਨਾਂ ਪਿੰਡ ਦੇ ਵਿਚਕਾਰ ਇਹਨਾਂ ਐਵੇਂ ਅਸ਼ਲੀਲ ਗਾਣੇ ਲਾ ਕੇ ਲੰਘਾਉਂਦੇ ਪਏ ਸੀਗੇ। ਪਿੰਡ ਵਾਲਿਆਂ ਨੇ ਇਹਨਾਂ ਨੂੰ ਰੋਕਿਆ। ਉੱਥੇ ਵੀ ਇਹਨਾਂ ਨੇ ਮੱਕੀ ਮੁੰਡੇ ਇਕੱਠੇ ਕਰਕੇ ਤੇ ਉੱਥੇ ਵੀ ਇਹਨਾਂ ਨੇ ਐਵੇਂ ਆਪਦੀ ਹੁੱਲੜਬਾਜ਼ੀ ਕੀਤੀ ਹੈ, ਠੀਕ ਹੈ। ਤੇ ਉਹ ਤੋਂ ਬਾਅਦ ਫਿਰ ਜਦੋਂ ਅਸੀਂ ਰੋਕਿਆ ਤਾਂ ਫਿਰ ਇਹਨਾਂ ਨੇ ਇਹ ਕਹਿਣਾ ਸੀਗਾ ਕਿ ਤੁਸੀਂ ਡਿੱਕ ਬੰਦ ਕਰਾਉਣ ਵਾਲੇ ਹੁੰਦੇ ਕੌਣ ਜੀ, ਕਿ ਤੁਸੀਂ ਡਿੱਕ ਬੰਦ ਕਿਵੇਂ ਕਰਾ ਸਕਦੇ ਸਾਡਾ ਡਿੱਕ? ਆਣ ਕੇ ਮੱਕੀ ਹੰਕਾਰ ਨਾਲ ਚਲਾਉਂਦੇ ਸੀਗੇ ਤੇ ਅਸ਼ਲੀਲ ਗਾਣੇ ਲਾਉਂਦੇ ਸੀ। ਅਕਸਰ ਮਾਵਾਂ ਭੈਣਾਂ ਹੈਗੀਆਂ, ਸਾਰਿਆਂ ਦੇ ਘਰੇ ਹੁੰਦੀਆਂ ਨੇ, ਇਹ ਥੋੜ੍ਹਾ ਗੱਲ ਇਹਨਾਂ ਦੀ ਮੱਕੀ ਇਹ ਕੀਤੀ ਜਾਣਗੇ। ਹਜੇ ਤੱਕ ਪੁਲਿਸ ਦੇ ਮੱਕੀ ਫੋਨ ਅਸੀਂ ਲਾ ਚੁੱਕੇ ਹਾਂ, ਘੱਟੋ ਘੱਟ 5-6 ਵਾਰੀ ਫੋਨ ਲਾਤਾ ਪੁਲਿਸ ਨੂੰ, ਤਾਂ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਨਾ ਕੋਈ ਪੁਲਿਸ ਇੱਥੇ ਆਈ ਹੈ। ਬਸ ਉੱਥੋਂ ਫੋਨ ਚੱਕ ਕੇ ਕਹਿ ਦਿੰਦੇ ਕਿ ਹਾਂ ਕੋਈ ਨਹੀਂ ਕਰ ਲੈਂਦੇ ਹਾਂ, ਪਰ ਆਈ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇੱਥੇ ਟਰੈਕਟਰ ਵੀ ਉਵੇਂ ਖੜ੍ਹੇ ਹੋਏ ਉਹਨਾਂ ਦਾ, ਤੇ ਟਰੈਕਟਰ ਖਲੋਤਾ ਨਾਲ ਉਹਨਾਂ ਦਾ ਮੋਟਰਸਾਈਕਲ ਖਲੋਤੇ ਹੋਏ, ਜਿਹਨਾਂ ਮੱਕੀ ਆਏ ਸੀਗੇ ਨਾਲ ਜੋ ਵੀ ਇਹਨਾਂ ਦੀ ਮੰਡੀਰ ਸੀਗੀ, ਤੇ ਨਾਲ ਇਹਨਾਂ ਦੇ ਮੱਕੀ ਹਥਿਆਰ। ਜਦੋਂ ਇੱਥੇ ਭੱਜੇ ਨੇ, ਵਿੱਚੋਂ ਉਹਨਾਂ ਦੇ ਹਥਿਆਰ ਡਿੱਗ ਪਏ ਨੇ, ਉਵੇਂ ਭੱਜਦੇ ਨੇ, ਹਥਿਆਰ ਵਿੱਚੋਂ ਜਾ ਪਏ ਨੇ, ਰਾਹ ਦੇ ਵਿੱਚ ਪਏ ਹੋਏ ਸੀਗੇ।
ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਸੀਗਾ ਉਹਨੂੰ?
ਕੱਲ੍ਹ ਅੱਕੂਵਾਲ ਪਿੰਡ ਦੇ ਵਿੱਚ ਲੜਾਈ ਝਗੜਾ ਹੋਇਆ ਸੀ ਇੱਕ ਟਰੈਕਟਰ ਨੂੰ ਲੈ ਕੇ। ਟਰੈਕਟਰ ਦੇ ਉੱਤੇ ਡੈਕ ਲੱਗਿਆ ਸੀ। ਉਹ ਲੋਕਾਂ ਨੇ ਉਹਨਾਂ ਨੂੰ ਕਿਹਾ ਵੀ ਤੂੰ ਇਹ ਡੈਕ ਨਾ ਲਾ, ਵੀ ਆਵਾਜ਼ ਕਾਫੀ ਉੱਚੀ ਹੈ, ਇਹਦੇ ਨਾਲ ਨਿਊਸੈਂਸ ਹੁੰਦੀ ਹੈ। ਜਿਸ 'ਤੇ ਉਹ ਦੁਬਾਰਾ ਜਾ ਕੇ ਉਹਨੇ ਲੜਾਈ ਕੀਤੀ। ਉਹ ਪਿੰਡ ਵਾਲੇ ਵੀ ਦੂਸਰੇ ਪਾਸੇ ਇਕੱਠੇ ਹੋ ਗਏ। ਉਹ ਆਪਦੇ ਟਰੈਕਟਰ ਉੱਥੇ ਛੱਡ ਕੇ ਭੱਜ ਗਏ। ਮਾਮੂਲੀ ਸੱਟਾਂ ਲੱਗੀਆਂ ਨੇ, ਜਿਸ 'ਤੇ ਅਸੀਂ ਕਾਰਵਾਈ ਕਰਦੇ ਹੋਏ ਅੱਜ ਦੂਜੇ ਬੰਦਿਆਂ ਨੂੰ ਫੜਨ ਦੇ ਲਈ ਰੇਡ ਕਰ ਰਹੇ ਹਾਂ।